ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੀਆਂ ਭੈਣਾਂ ਨੂੰ ਕਲੇਸ਼ ਪਾਉਣ ਦੀ ਘਰੇ ਰੋਜ਼ ਨਿੱਤ ਆਦਤ ਹੁੰਦੀ ਹੈ ਨਾ, ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿੱਦਾਂ ਦੇ ਤੁਹਾਡੇ ਮਾਂ ਪਿਓ ਆ ਨਾ, ਉੱਦਾਂ ਦਾ ਹੀ ਮੁੰਡੇ ਦਾ ਮਾਂ ਪਿਓ ਹੁੰਦਾ ਵਾ। ਤੁਹਾਡਾ ਕੁੜੀ ਦੀ ਥਿੰਕਿੰਗ ਪਤਾ ਕੀ ਹੁੰਦੀ ਵੀ ਮੇਰੇ ਪਿਓ ਵਰਗਾ ਪਿਓ ਦੂਜਾ ਨਹੀਂ ਆ। ਜੇ ਉਹ ਮੁੰਡੇ ਦੇ ਪਿਓ ਦੇ ਵਿੱਚ ਵੀ ਆਪਣੇ ਪਿਓ ਵਰਗਾ ਸਾਰਾ ਸੇਮ ਵੇਖੇ ਨਾ, ਤੇ ਮੁੰਡੇ ਦਾ ਮਾਂ ਪਿਓ ਵੀ ਉਹਨੂੰ ਪਿਆਰ ਕਰੇ। ਠੀਕ ਆ, ਆਪਦੀਆਂ ਭੈਣਾਂ ਨਾਲ ਉਹਦਾ ਫੁੱਲ ਪਿਆਰ ਹੁੰਦਾ ਅਤੇ ਜਿਹੜੀ ਮੁੰਡੇ ਦੀ ਭੈਣ ਹੁੰਦੀ ਉਹਦੇ ਨਾਲ ਉਹ ਥੋੜ੍ਹੀ ਜਿਹੀ ਖਿੱਚਾ ਤਾਣੀ ਕਰਦੀ। ਸਾਰਿਆਂ ਦੀ ਗੱਲ ਨਹੀਂ ਕਰਨ ਦਿਆਂ ਮੈਂ ਮੈਂ ਅਠਾਨਵਿਆਂ ਦੀ ਗੱਲ ਕਰਨ ਦਿਆਂ, ਸੌ ਦੇ ਵਿੱਚੋਂ ਕੋਈ ਦੋ ਹੋਣਗੀਆਂ ਜਿਹੜੀਆਂ ਮੁੰਡੇ ਦੀ ਭੈਣ ਨਾਲ ਵੀ ਪੂਰਾ ਰਿਸ਼ਤਾ ਕਾਮਯਾਬ ਰੱਖਣਗੀਆਂ। ਫਿਰ ਬੱਚਿਆਂ ਦੇ ਨਾਲ ਜੇ ਕੋਈ ਸਕਾ ਭਰਾ ਵਾ ਜਾਂ ਉਹਦੀ ਜਠਾਣੀ ਆ, ਦਰਾਣੀ ਆ, ਆਪਸ ਵਿੱਚ ਕਦੇ ਵੀ ਮੈਂ ਇਹ ਨਹੀਂ ਨਾ ਮੈਂ ਨਾ ਤੁਸੀਂ ਗੁਰਦੁਆਰੇ ਨਾ ਜਾਓ, ਤੁਸੀਂ ਆਹ ਚੀਜ਼ ਨੂੰ ਫਰੈਸ਼ ਰੱਖੋ। ਬੇਈਮਾਨੀ ਇੱਕ ਦਿਨ ਕਰਕੇ ਵੇਖੋ, ਇੱਕ ਦਿਨ ਤੁਸੀਂ ਬਿਲਕੁਲ ਝੂਠ ਨਹੀਂ ਮਾਰਨਾ, ਬਿਲਕੁਲ ਬੇਈਮਾਨੀ ਨਹੀਂ ਕਰਨੀ। ਈਵਨ ਕਿ ਤੁਸੀਂ ਬੌਕਰ ਮਾਰਦੇ ਆ ਨਾ ਘਰੇ ਜਾਂ ਕੋਈ ਵੀ ਇਨਸਾਨ ਜਾਂ ਬੁੱਢੀ ਜਾਂ ਬੰਦਾ ਵੀ, ਉਹਨੂੰ ਬੌਕਰ ਨੂੰ ਇਮਾਨਦਾਰੀ ਨਾਲ ਮਾਰੋ, ਨਾ ਕਿ ਆਲਸ ਨਾਲ ਜਾਂ ਕਿ ਬੇਈਮਾਨੀ ਨਾਲ ਮੈਂ ਆਹ ਨਾ ਕਰਾਂ, ਮੈਂ ਉਹ ਨਾ ਕਰਾਂ, ਇਹ ਕੰਮ ਛੱਡ ਦਿਓ। ਗੁਰਦੁਆਰੇ ਤੁਸੀਂ ਨਾ ਜਾਓਗੇ, ਤੁਹਾਨੂੰ ਸਬਰ ਮਿਲੂਗਾ, ਸਕੂਨ ਮਿਲੂਗਾ। ਜਿਹੜਾ ਤੁਹਾਡਾ ਦੁਸ਼ਮਣ ਆ ਨਾ, ਉਹਦਾ ਵੀ ਭਲਾ ਸੋਚੋ ਕਿ ਹਾਂ ਵਾਹਿਗੁਰੂ, ਜੇ ਇਹਨੇ ਮੈਨੂੰ ਮਾੜਾ ਕਿਹਾ ਨਾ, ਤੂੰ ਹੀ ਇਹਦੇ ਅੰਦਰ ਵੱਸਦਾ, ਤੇਰੇ ਇਹਦੇ ਅੰਦਰ ਵੀ ਤੇ ਜੋਤ ਤੇਰੀ ਆ, ਤੂੰ ਹੀ ਇਹ ਤੋਂ ਕਹਾਇਆ ਵਾ। ਜਦੋਂ ਤੁਸੀਂ ਚੁੱਪ ਕਰ ਜਾਓਗੇ ਨਾ, ਤੇ ਕੋਈ ਐਡਾ ਕੋਈ ਮਹਾਂ ਮੂਰਖ ਨਹੀਂ ਹੈਗਾ ਕਿ ਦਸ ਵਾਰ ਤੁਹਾਨੂੰ ਕਿਹਾ ਤੇ ਛੇ ਫਿਰ ਗਿਆਰ੍ਹਵੀਂ ਵਾਰ ਵੀ ਤੁਹਾਨੂੰ ਕਹੂਗਾ। ਠੀਕ ਆ, ਹਰ ਇੱਕ ਚੀਜ਼ ਨੂੰ ਇਗਨੋਰ ਕਰਨਾ ਸਿੱਖੋ, ਆਪਣੇ ਆਪ 'ਚ ਮਜ਼ਾ ਲਓ, ਆਪਣੇ ਪਰਿਵਾਰ ਨਾਲ ਮਜ਼ਾ ਲਓ, ਆਪਣੇ ਪਰਿਵਾਰ ਨਾਲ ਇੰਨੀ ਕੁ ਸਬਰ ਸਕੂਨ ਦੀ ਜ਼ਿੰਦਗੀ ਜੀਵੋ, ਦੁਨੀਆ ਨੂੰ ਭੁੱਲ ਜਾਓ। ਇਹ ਨਾ ਸੋਚੋ ਗੁਆਂਢੀ ਦਾ ਮੁੰਡਾ ਕੀ ਕਰਨ ਦਿਆ ਵਾ ਜਾਂ ਸਾਡੇ ਲਾਗੇ ਸ਼ਰੀ ਲਾਗੇ ਆ ਜਿਹੜੇ ਆ ਲਾਗੇ ਬੰਨੇ ਜੋ ਸਾਡੇ ਅੰਗ ਸਾਕ ਆ, ਉਹਨਾਂ ਦਾ ਬੱਚਾ ਕੀ ਕਰਨ ਦਿਆ। Don't care anyone, ਪਰਵਾਹ ਨਹੀਂ ਕਰਨੀ, ਆਪਦੀ ਜ਼ਿੰਦਗੀ ਜੀਓ, ਬੱਚਿਆਂ 'ਚ ਹੱਸੋ ਖੇਡੋ, ਸ਼ਾਮ ਨੂੰ ਆਪਣੇ ਪਿਓ ਕੋਲ ਬਹੋ, ਮਾਂ ਕੋਲ ਬਹੋ, ਸਾਰਾ ਟੱਬਰ ਸ਼ਾਮ ਨੂੰ ਇਕੱਠੇ ਬਹੋ। ਹਾਂ, ਰੋਟੀ ਕਿਉਂ ਨਹੀਂ ਤੁਸੀਂ ਇਕੱਠੇ ਖਾਂਦੇ? ਇਕੱਠੇ ਬਹਿ ਕੇ ਖਾਇਆ ਕਰੋ, ਵੇਖਿਓ ਕਿੰਨਾ ਆਨੰਦ ਆਉਂਦਾ ਜ਼ਿੰਦਗੀ। ਅਤੇ ਜਿਹੜੇ ਧੋਖਾ ਕਰਨ ਦਾ ਨਾ ਬੰਦਾ ਜਾਂ ਜਨਾਨੀ, ਮੈਂ ਉਹਨਾਂ ਨੂੰ ਕਹਿੰਦਾ ਕਿ ਜਿੱਥੇ ਜ਼ਿੰਦਗੀ 'ਚ ਤੁਸੀਂ ਇੱਕ ਦੂਜੇ ਨੂੰ ਧੋਖਾ ਦਿੰਦੇ, ਚੰਦ ਸਵਾਦ ਲਈ ਜ਼ਿੰਦਗੀ ਲੰਘ ਜਾਣੀ ਆ, ਪੰਜ ਦਸ ਸਾਲ, ਪੰਦਰਾਂ ਵੀਹ ਪੰਜੀ, ਜਿਵੇਂ ਤੀਹ ਸਾਲ ਸਾਡੀ ਉਮਰ ਹੋ ਗਈ ਆ, ਬਾਕੀ ਵੀ ਤੀਹ ਲੰਘ ਜਾਣੇ। ਕੀ ਹਿਸਾਬ ਦੇਵਾਂਗੇ, ਕੀ ਅਸੀਂ ਲੇਖਾ ਦੇਵਾਂਗੇ ਉੱਥੇ ਜਾ ਕੇ, ਹੈਂ? ਕੀ ਮੂੰਹ ਵਿਖਾਵਾਂਗੇ ਕਿ ਅਸੀਂ ਗਏ ਤੇ ਤੇਰਾ ਨਾਮ ਜਪਣ ਹਾਂ ਅਤੇ ਉੱਥੇ ਖੇਹ ਖਾਂਦੇ ਰਹੇ, ਅਸੀਂ ਬੇਈਮਾਨੀਆਂ ਕੀਤੀਆਂ। ਜਿਹੜੇ ਆਪਣੇ ਧੀਆਂ ਪੁੱਤਾਂ ਪਿੱਛੇ ਬੇਈਮਾਨੀਆਂ ਕਰਦੇ ਆ ਨਾ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹ ਆਪਦੇ ਕਰਮ ਲਿਖਾ ਕੇ ਲਿਆਇਓ। ਦੁਨਿਆਵੀ ਤੌਰ 'ਤੇ ਤੁਹਾਡੇ ਪੁੱਤ ਵਾ। ਵੇਖੋ, ਜੇ ਤੁਸੀਂ ਕਿਸੇ ਦਾ ਹੱਕ ਮਾਰਿਆ ਨਾ ਦਸ ਰੁਪਏ ਵੀ, ਉਹਦਾ ਲੇਖਾ ਤੁਹਾਨੂੰ ਦੇਣਾ ਪੈਣਾ, ਨਾ ਕਿ ਤੁਹਾਡੇ ਧੀ ਪੁੱਤ ਨੂੰ ਦੇਣਾ ਪੈਣਾ। ਠੀਕ ਆ? ਸੋ ਉਹਨਾਂ ਬਦਲੇ ਬੇਈਮਾਨੀਆਂ ਕਿਉਂ ਕਰਦੇ ਆ ਤੁਸੀਂ? ਹੱਥ ਜੋੜ ਕੇ ਬੇਨਤੀ ਆ ਮੇਰੀ ਕਿ ਇਹ ਕੰਮ ਨਾ ਕਰਿਆ ਕਰੋ।